ਕਪੂਰਥਲਾ ਦੇ ਫਗਵਾੜਾ ਵਿਖੇ ਦੋ ਗੱਡੀਆਂ ਦੀ ਹੋਈ ਆਪਸੀ ਟੱਕਰ ਵਿੱਚ ਇੱਕ ਮਹਿਲਾ ਦੇ ਉਸਦੇ ਪਤੀ ਦੀ ਮੌਤ ਹੋ ਗਈ, ਜਦਕਿ ਦੋਵਾਂ ਗੱਡੀਆਂ ਵੀ ਸਵਾਰ ਦਸ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚ ਬੱਚੇ ਵੀ ਸ਼ਾਮਿਲ ਸਨ। ਇਸ ਸਬੰਧੀ ਜਾਣਕਾਰੀ ਦਿੰਦਿਆਂ ਹਾਦਸਾ ਗ੍ਰਸਤ ਗੱਡੀ ਵਿੱਚ ਸਵਾਰ ਵਿਅਕਤੀ ਦਵਿੰਦਰ ਵਾਸੀ ਸਲਾਰਪੁਰ ਨੇ ਦੱਸਿਆ ਕਿ ਹੁਸ਼ਿਆਰਪੁਰ ਵਾਲੀ ਸਾਈਡ ਤੋਂ ਉਹ ਆ ਰਹੇ ਸਨ ਕਿ ਪਿੰਡ ਢੱਡੇ ਨਜ਼ਦੀਕ ਗਲਤ ਦਿਸ਼ਾ ਤੋਂ ਆ ਰਹੀ ਗੱਡੀ ਉਨ੍ਹਾਂ ਦੀ ਗੱਡੀ ਵਿੱਚ ਆ ਕੇ ਵੱਜ ਗਈ, ਜਿਸ ਨਾਲ ਇਹ ਹਾਦਸਾ ਵਾਪਰ ਗਿਆ। ਪੁਲਿਸ ਅਧਿਕਾਰੀਆਂ ਮੁਤਾਬਕ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਦੇਖਦੇ ਹਾਂ ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ।
ਮੇਰਾ ਨਾਮ ਸ਼ਿਵ ਕੁਮਾਰ ਆ ਭਾਜੀ।
ਕੀ ਨਾਂ ਆਪਣਾ?
ਇੱਦਾਂ ਕੋਈ ਗੱਲ ਨਹੀਂ।
ਹਾਂਜੀ, ਸ਼ਿਵ ਕੁਮਾਰ ਜੀ, ਕੀ ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ?
ਚੱਕਰ ਇਹ ਭਾਜੀ, ਜਿੱਦਾਂ ਇੱਕ ਗੱਡੀ ਆ ਰਹੀ ਸੀ ਪਾਂਸਟੇ ਤੋਂ ਜਾ ਰਹੀ ਸਲਾਰਪੁਰ, ਦੂਜੀ ਜਾ ਰਹੀ ਸੀ ਜਗਜੀਤਪੁਰ ਨੂੰ ਫਗਵਾੜੇ ਤੋਂ।
ਹਾਂਜੀ। ਹਾਂਜੀ ਹਾਂਜੀ।
ਬਸ ਇਹਨਾਂ ਦਾ ਆਪਸੀ ਭਿੰਡਤ ਹੋਈ ਹੈ। ਮੈਂ ਦੇਖਿਆ ਜ਼ਰੂਰ ਨਹੀਂ ਹੈਗਾ, ਪਰ ਇਹ ਆ ਕਿ ਜਿੱਦਾਂ ਇੱਕ ਗੱਡੀ ਦਾ ਅੰਦਰ ਪਈ ਸੀ ਸੜਕ ਦੇ ਅੰਦਰ, ਆਪਣੇ ਸੜਕ ਤੋਂ ਸਾਈਡ ਦੇ ਅੰਦਰ।
ਹਾਂ। ਕਿੰਨੇ ਵਿਅਕਤੀ ਘਾ ਕਿੰਨੇ ਵਿਅਕਤੀ ਘਾਇਲ ਹੋਏ ਇਹਦੇ ਵਿੱਚ?
ਇਹਦੇ 'ਚ ਦੋ ਤਾਂ ਡੈਥ ਹੋ ਗਈ, ਦੋ ਦੀ ਤਾਂ।
ਅੱਛਾ ਜੀ, ਕਿੱਧਰੋਂ ਕਿੱਧਰ ਜਾ ਰਹੇ ਸੀਗੇ ਜਿਹੜੇ?
ਇੱਕ ਬੰਦੇ ਜਾ ਰਹੇ ਸੀਗੇ ਸਲਾਰਪੁਰ ਨੂੰ ਪਾਂਸਟੇ ਤੋਂ, ਜਿਹੜੀ ਜਿਹੜੀ ਰੋਡ 'ਤੇ ਖੜ੍ਹੀ ਸੀ ਗੱਡੀ।
ਅੱਛਾ ਜੀ। ਹਾਂਜੀ, ਇਹ
ਜਿਹੜੀ ਦੂਜੀ ਗੱਡੀ ਸੀਗੀ ਉਹ ਜਾ ਰਹੀ ਸੀ ਫਗਵਾੜੇ ਤੋਂ ਪਾ- ਆਪਣੇ ਜਗਜੀਤਪੁਰ ਨੂੰ।
ਜਗਜੀਤਪੁਰ, ਹਾਂਜੀ, ਆਹਮਣੇ ਸਾਹਮਣੇ ਹੋਈ ਆ।
ਆਹਮਣੇ ਸਾਹਮਣੇ ਹੋਈ ਹੈ, ਇੱਕ ਨਾਲ ਟੱਕਰ ਹੋ ਗਈ, ਜਿੱਦਾਂ ਅੰਦਰ ਨੂੰ ਵੜ ਗਈ ਖੇਤਾਂ ਦੇ ਅੰਦਰ।
ਹਾਂ, ਬੱਚੇ ਵਿੱਚ ਬੱਚੇ ਵੀ ਸੀਗੇ ਜੀ?
ਬੱਚੇ ਵੀ ਸੀਗੇ, ਬੱਚੇ ਵੀ ਇੰਜਰਡ ਵਾ, ਉਹਦਾ ਬਚਾਅ ਹੋ ਗਿਆ ਉਹਨਾਂ ਬੱਚਿਆਂ ਦਾ।
ਹਾਂਜੀ।
ਬਾਕੀ ਜਿਹੜੇ ਦੋ ਮੇਨ ਸੀਗੇ, ਇੱਕ ਲੇਡੀਜ਼ ਇੱਕ ਜੈਂਟਸ, ਦੋਨੇ ਬਜ਼ੁਰਗ ਸੀ ਉਹਦਾ, ਉਹ ਡੈਥ ਹੋ ਗਈ ਉਹਨਾਂ ਦੀ।
ਲੇਡੀਜ਼ ਦੋ ਦੋਨਾਂ ਦੀ ਡੈਥ ਹੋਈ? ਹਾਂਜੀ। ਦਵਿੰਦਰ, ਕਿੱਥੇ ਦੇ ਰਹਿਣ ਵਾਲੇ ਆ?
ਸਲਾਰਪੁਰ।
ਅਤੇ ਐਕਸੀਡੈਂਟ ਕਿੱਦਾਂ ਹੋਇਆ ਸਰ ਇਹ?
ਭਾਜੀ, ਅਸੀਂ ਆਪਣੀ ਸਾਈਡ ਤੇ ਆਉਂਦੇ ਸੀ, ਗੱਡੀ ਘੁੰਮੀ ਸਾਡੇ ਵਿੱਚ ਵੱਜੀ।
ਹਾਂਜੀ। ਅਤੇ ਗੱਡੀ ਕਿੱਥੋਂ ਆ ਰਹੀ ਸੀ?
ਗੱਡੀ ਆਊਟ ਸਾਈਡ ਤੋਂ ਆ ਰਹੀ ਸੀ।
ਹੈਂਜੀ?
ਓਵਰਟੇਕ ਕਰਨ ਲੱਗਾ ਸੀ ਬੰਦਾ ਸਾਨੂੰ।
ਹਾਂਜੀ, ਤੁਸੀਂ ਕਿੱਥੋਂ ਆ ਰਹੇ ਸੀਗੇ?
ਅਸੀਂ ਹੁਸ਼ਿਆਰਪੁਰ ਤੋਂ ਆ ਰਹੇ ਸੀ।
ਮੱਥਾ ਟੇਕ ਕੇ ਆ ਰਹੇ ਸੀ? ਹਾਂ, ਉੱਦਾਂ ਆ ਰਹੇ ਸੀ ਰਿਸ਼ਤੇਦਾਰਾਂ ਨੂੰ ਮਿਲ ਕੇ?
ਹਾਂਜੀ ਹਾਂਜੀ।
ਅਤੇ ਕਿੰਨੇ ਵਿਅਕਤੀ ਸੀਗੇ ਤੁਹਾਡੀ ਗੱਡੀ 'ਚ?
ਡੈਡੀ ਠੀਕ ਆ?
ਨੀਤਾ।
ਹਾਂ, ਕਿੱਥੋਂ ਕਿੱਥੇ ਆ ਰਹੇ ਸੀ?
ਅਸੀਂ ਸਲਾਰਪੁਰ ਤੋਂ ਗਏ ਸੀਗੇ ਇੱਧਰ ਭਾਮ ਵੱਲਾ, ਉੱਧਰੋਂ ਆ ਰਹੇ ਸੀਗੇ।
ਕਾਹਦੇ ਨਾਲ ਹੋਇਆ ਤੁਹਾਡਾ ਐਕਸੀਡੈਂਟ?
ਮੂਹਰੇ ਗੱਡੀ ਆ ਰਹੀ ਸੀਗੀ।
ਅੱਛਾ ਜੀ।
ਹਾਂਜੀ।
ਅਤੇ ਕਿੰਨੀਆਂ ਸਵਾਰੀਆਂ ਸੀ ਆਪਣੀਆਂ?
ਅਸੀਂ ਚਾਰ ਜਣੇ, ਦੋ ਜਣੇ ਅੱਗੇ ਸੀ, ਚਾਰ ਜਣੇ ਪਿੱਛੇ ਸੀਗੇ।
ਹਾਂਜੀ।
ਹਾਂ।
ਅਤੇ ਕਾਹਦੇ ਨਾਲ ਹੋਇਆ ਜੀ ਐਕਸੀਡੈਂਟ?
ਮੂਹਰੇ ਗੱਡੀ ਆ ਰਹੀ ਸੀ, ਗੱਡੀ 'ਚ ਗੱਡੀ ਵੱਜੀ।
ਗੱਡੀ ਗੱਡੀ ਵੱਜੀ। ਤੁਸੀਂ ਕਿਹੜੀ ਜਗ੍ਹਾ ਰਹਿੰਦੇ ਆ?
ਅਸੀਂ ਸਲਾਰਪੁਰ।
ਸਲਾਰਪੁਰ।
ਉਹ ਗੱਡੀ ਜਿਹੜੀ ਮੂਹਰੇ ਆ ਰਹੀ ਸੀ, ਉਹ ਗੱਡੀ ਤੇਜ਼ ਆ ਰਹੀ ਸੀਗੀ।
ਹਾਂਜੀ ਮਹਿੰਦਰ ਜੀ, ਇਹ ਜਿਹੜਾ ਐਕਸੀਡੈਂਟ ਹੋਇਆ, ਇਹਦੀ ਜਾਣਕਾਰੀ ਦਿਓ।
ਅ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਥਾਣਾ ਸਦਰ ਫਗਵਾੜੇ ਤੋਂ ਏਐਸਆਈ ਬਿੰਦਰ ਕੁਮਾਰ ਜੀ। ਅੱਛਾ, ਇੱਕ ਸਾਨੂੰ ਸੂਚਨਾ ਮਿਲੀ ਵੀ ਉੱਥੇ ਅ, ਹੁਸ਼ਿਆਰਪੁਰ ਰੋਡ 'ਤੇ ਇੱਕ ਐਕਸੀਡੈਂਟ ਹੋਇਆ ਅ, ਦੋਵਾਂ ਗੱਡੀਆਂ ਦਾ, ਅਤੇ ਅਸੀਂ ਮੌਕੇ 'ਤੇ ਜਾ ਕੇ ਜਿਹੜੀਆਂ ਗੱਡੀਆਂ ਦੇਖੀਆਂ, ਉਹਨਾਂ ਦੀ ਅ, ਜਿਹੜੀ ਆ ਸ- ਅ, ਗੱਡੀਆਂ ਨੂੰ ਆਪਾਂ ਟੋ ਕਰਾਉਣ ਵਾਸਤੇ ਕਹਿ ਕੇ ਆਏ ਹਾਂ ਰਿਕਵਰੀ ਨੂੰ, ਅਤੇ ਉਸ ਤੋਂ ਬਾਅਦ ਸਿਵਲ ਹਸਪਤਾਲ ਦੇ ਵਿੱਚ ਆਏ ਹਾਂ। ਇੱਥੇ ਆਣ ਕੇ ਸਾਨੂੰ ਡਾਕਟਰ ਸਾਹਿਬ ਨੇ ਦੱਸਿਆ ਦੋ, ਇੱਕ ਲੇਡੀਜ਼ ਆ ਅਤੇ ਇੱਕ ਜੈਂਟਸ ਵਾ, ਅਤੇ ਜੈਂਟਸ ਜਿਹੜਾ ਮੁਖਤਿਆਰ ਸਿੰਘ ਆ ਅਤੇ ਸਨ of Bhag Singh, ਅਤੇ ਉਹਨਾਂ ਦੀ ਪਤਨੀ ਆ ਨਾਲ ਧਰਮ ਕੌਰ, ਅ, ਪਿੰਡ ਜਗਜੀਤਪੁਰ ਦੇ ਰਹਿਣ ਵਾਲੇ ਇਹ, ਤਾਂ ਇਹਨਾਂ ਨੂੰ ਬਰੋਡ ਬਰੋਡ ਡੈਡ ਦੱਸਿਆ ਤੇ ਬਾਕੀ ਦੇ ਜਿਹੜੇ ਬੱਚੇ ਅ, ਨਾਲ ਉਹਨਾਂ ਦੇ ਬੱਚੇ ਸੀਗੇ, ਫੈਮਿਲੀ ਪੂਰੀ ਪਰਿਵਾਰ ਸੀਗਾ, ਉਹਨਾਂ ਨੂੰ ਉਹ ਜੇਰੇ ਇਲਾਜ ਆ ਇੱਥੇ। ਇੱਕ ਅ, ਇਹ ਪਿੰਡ ਜਗਜੀਤਪੁਰ ਦੇ ਆ ਜੀ ਤੇ ਇੱਕ ਗੱਡੀ ਹੋਰ ਸੀ ਜਿਹੜੀ ਆ, ਉਹਨਾਂ ਦੇ ਵਿੱਚ ਵੀ ਬੱਚੇ ਸੀਗੇ ਤਾਂ ਕੁਛ ਪੂਰੀ ਫੈਮਿਲੀ ਆ ਤੇ ਉਹ ਹੈਗੇ ਆ ਜੀ ਅ, ਆਪਣੇ ਮੋਹਨ ਮੋਹਨ ਲੈਟ ਮਾਰ ਅ, ਮੋਹਨ ਲ- ਮੋਹਨ ਲਾਲ ਸਨ ਆਫ ਹੈਗੇ ਆ ਅ, ਜਗਤ ਰਾਮ ਤੇ ਲੇਡੀਜ਼ ਹੈਗੀ ਆ ਬਿੰ- ਅ, ਬਿੰਦਰ ਅ, ਬਿੰ- ਬਿੰਦਰ ਲਾ- ਬਿੰਦਰ ਲੋਈ, ਠੀਕ ਹੈ ਜੀ।
ਸਲਾਰ ਮੋਹਨ ਲਾਲ ਜਗਤ ਰਾਮ ਵਾਸੀ। ਉਹਨੇ ਮੁੰਡਾ ਬਿੰਦਰ ਲੋਈ ਸਾਨਾ ਮੋਹਨ ਲਾਲ ਉਹਨਾਂ ਦਾ ਲੜਕਾ ਜੀ, ਤੇ ਬਾਕੀ ਉਹਨਾਂ ਦੀ ਬੇਟੀਆਂ ਦੋ।
ਬਿੰਦਰ ਜੀ, ਜਿਹਨੇ ਜਿਹਨੇ ਡੈਥ ਹੋਈ ਸੀ, ਇਹ ਟੋਟਲ ਕਿੰਨੇ ਜਣੇ ਸੀ ਜੀ ਇਹ?
ਇਹ ਇੱਕ ਗੱਡੀ ਦੇ ਵਿੱਚ ਤਕਰੀਬ ਸੱਤ ਜਣੇ ਬੱਚੇ ਪਾ ਕੇ ਸੀਗੇ।
ਕਿੰਨੇ ਬੱਚੇ ਕਿੰਨੇ ਸੀ ਗੱਡੀ 'ਚ?
ਅ, ਬੱਚੇ ਹੈਗੇ ਆ ਦੋ, ਦੋ ਬੱਚੇ ਆ ਜੀ ਤੇ ਇਹ ਦੋ ਇਹ ਅ, ਮੀਆਂ ਬੀਵੀ ਆ।
ਜਿਹਨਾਂ ਦੀ ਡੈਥ ਹੋਈ ਹੈ ਜੀ, ਇਹਨਾਂ ਦੀ ਫੈਮਿਲੀ ਦੇ ਉਹ?
ਤੇ ਹਾਂਜੀ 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 ਇਹਨਾਂ ਦੇ ਤੇ ਉਹਨਾਂ ਦੇ ਵਿੱਚ ਛੇ ਜਣੇ ਸੀਗੇ ਉਹਨਾਂ ਦੇ ਵਿੱਚ ਵੀ ਗੱਡੀ ਦੇ ਵਿੱਚ ਜੀ, ਤਾਂ ਉਹ ਬੱਚੇ ਪਾ ਕੇ ਉਹ ਵੀ ਅ, ਛੇ ਜਣੇ ਸੀਗੇ।
ਤੇ ਮੋਹਲੀ ਫੈਮਿਲੀ ਦੇ ਕਿੰਨੇ ਬੰਦੇ ਆ ਜੀ? ਹੂੰ। ਤੇ ਜਿਹਨਾਂ ਦੀ ਡੈਥ ਹੋਈ ਉਹਨਾਂ ਦਾ ਜਿਹੜਾ ਮੁੰਡਾ ਮੇਨ ਗੱਡੀ ਜਿਹੜਾ ਚਲਾਉਂਦਾ ਉਹ ਕੌਣ ਹੈ ਜੀ?
ਉਹ ਹੈਗਾ ਜੀ ਸੁਖਵਿੰਦਰ ਸਿੰਘ, ਇਹਨਾਂ ਦਾ ਲੜਕਾ ਹੈ।
ਅੱਛਾ ਜੀ, ਉਹ ਲੜਕਾ ਆ। ਉਹ ਗੱਡੀ 'ਚ ਦੱਸਿਆ ਇਹਨਾਂ ਨੇ ਵੀ ਐਕਸੀਡੈਂਟ ਹੋਣ ਹੋਣ ਦਾ ਕਾਰਨ?
ਹਾਂਜੀ। ਅ, ਕਾਰਨ ਉਹ ਕਹਿੰਦੇ ਵੀ ਹਜੇ ਤੱਕ ਸਾਨੂੰ ਅ, ਅਸੀਂ ਅ, ਦਵਾਈ ਦੇ ਨਸ਼ੇ ਵਿੱਚ ਆ ਤੇ ਬਾਅਦ ਦੇ ਵਿੱਚ ਜਿਹੜਾ ਜੋ ਵੀ ਹੈਗਾ ਤੇ ਤੁਹਾਨੂੰ ਦੱਸ ਦਾਂਗੇ।
ਇਹ ਬਿੰਦਰ ਜੀ, ਇਹ ਸਾਹਮਣੇ ਆ ਵੀ ਕਿ ਕਿੱਧਰੋਂ ਕਿੱਧਰ ਜਾ ਰਹੇ ਸੀ ਇਹ?
ਇਹ ਇੱਧਰੋਂ ਫਗਵਾੜਾ ਸਾਈਡ ਤੋਂ ਪਿੰਡ ਜਗਜੀਤਪੁਰ ਨੂੰ ਜਾ ਰਹੇ ਸੀਗੇ, ਰੋਇਲ ਕਿੰਗ ਤੋਂ ਵਿਆਹ ਤੋਂ ਦੇ ਸਮਾਗਮ ਤੋਂ ਆਏ ਸੀਗੇ, ਤੇ ਦੂਸਰੇ ਜਿਹੜੇ ਹੁਸ਼ਿਆਰਪੁਰ ਤੋਂ ਆਪਣੇ ਪਿੰਡ ਨੂੰ ਜਾ ਰਹੇ ਸੀ, ਉਹ ਆਪਣੇ ਜਾ ਰਹੇ ਸੀਗੇ
ਹੂੰ ਹੂੰ ਠੀਕ ਹੈ ਜੀ। ਉਹ ਕਿਹੜੀ ਪਿੰਡ ਜਾ ਰਹੇ ਸੀ, ਸਾਹਮਣੇ ਆ ਕੁਛ?
ਭਾਮ ਤੋਂ ਸਲਾਰਪੁਰ ਨੂੰ ਜਾ ਰਹੇ।
ਪਿੰਡ ਅ, ਭਾਮ ਤੋਂ ਸਲਾਰਪੁਰ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਇਹ ਆਪਾਂ ਜੀ ਹੁਣ ਅ, ਜੋ ਅ, ਸਵੇਰੇ ਜੋ ਸਾਨੂੰ ਇਹ ਆਪਣੇ ਬਿਆਨ ਕਰ- ਲਿਖਾਉਣਗੇ, ਉਹਦੇ ਮੁਤਾਬਕ ਜੋ ਵੀ ਆ ਕਾਰਵਾਈ ਕਰਕੇ ਆਪਾਂ ਅਮਲ ਵਿੱਚ ਲਿਆ ਦਾਂਗੇ।
ਟੋਟਲ ਬਿੰਦਰ ਜੀ, ਇਹਦੇ ਵਿੱਚ ਬਾਰਾਂ ਜਾਂ ਤੇਰਾਂ ਜਣੇ ਹੋ ਗਏ ਮੈਨੂੰ ਲੱਗਦਾ ਵੀ ਦੋਨੇ ਫੈਮਲੀਆਂ ਪਾ ਕੇ ਜੀ।
ਹਾਂਜੀ ਹਾਂਜੀ ਹਾਂਜੀ, ਫੈਮਿਲੀ ਪਾ ਕੇ ਦੇ ਰਹੇ ਜੀ।
ਬਾਕੀ ਬੱਚੇ ਠੀਕ ਆ ਹੁਣ?
ਹਾਂਜੀ, ਬ- ਬੱਚੇ ਠੀਕ ਆ ਜੀ ਤੇ ਬਾਕੀ ਦੇ ਜਿਹੜੇ ਦੋ ਡੈਡ ਦੱਸਿਆ ਜੀ। Thank you ਜੀ।